ਨਾਲ ਦੀ ਨਾਲ ਗੱਲ ਬਣਦੀ ਵੀ ਜੀ।
ਹਾਂਜੀ ਹਾਂਜੀ, ਬਣੀ ਜਾਂਦੀ ਹੈ ਪੂਰੀ ਵਧੀਆ ਜੀ।
ਸਿਰਾ ਲੱਗਿਆ ਪਿਆ ਨਾ?
ਜਮਾ ਹੀ ਜਮਾ।
ਮੈਂ ਕਹਿੰਦਾ ਜ਼ਮੀਨ ਅਸਮਾਨ ਦਾ ਫਰਕ ਹੋ, ਤੁਹਾਨੂੰ ਦੋਨੇ ਸਾਈਡਾਂ ਦਿਖਾਵਾਂਗੇ, ਕਿਉਂਕਿ ਇੱਕ ਸਾਈਡ ਅਸੀਂ ਇੱਧਰ ਤੇ ਕਵਰ ਕਰਾਂਗੇ ਤੇ ਇੱਕ ਸਾਈਡ ਇੱਧਰ ਨੂੰ ਕਰਾਂਗੇ, ਠੀਕ ਹੈ ਜੀ। ਤੁਹਾਨੂੰ ਦੋਨਾਂ ਸਾਈਡਾਂ ਦੇ ਫਰਕ ਦਿਖਾਵਾਂਗੇ, ਕਿੰਨਾ ਜ਼ਿਆਦਾ ਫਰਕ ਹੈ ਇਹਦੇ 'ਚ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਅੱਜ ਦੇਵਾਂਗੇ ਇੱਕ ਨਵੀਂ ਅਪਡੇਟ, ਕਿਉਂਕਿ ਜਿਵੇਂ ਕਿ ਆਪਣੀ ਸਕੂਟਰੀਆਂ ਹੁੰਦੀਆਂ ਨੇ, ਇਹਨਾਂ ਦੀ ਆਹ ਚੀਜ਼ਾਂ ਬਹੁਤ ਖਰਾਬ ਹੋ ਜਾਂਦੀਆਂ ਨੇ ਬਈ। ਆਹ ਚੀਜ਼ ਨੂੰ ਦੇਖ ਸਕਦੇ ਹੋ ਤੇ ਆਹ ਦੇਖੋ ਕਿੰਨੀ ਗੰਦੀ ਹੋ ਚੁੱਕੀ ਹੈ। ਕਈ ਸਕੂਟਰੀਆਂ ਦੇ ਹੁੰਦੀਆਂ ਨੇ, ਉਹਨਾਂ ਦਾ ਇਹ ਸਮਾਨ ਮਿਲਦਾ ਵੀ ਨਹੀਂ ਹੈਗਾ, ਪਰ ਤੁਹਾਨੂੰ ਇੱਕ ਛੋਟੀ ਜਿਹੀ ਟ੍ਰਿਕ ਦੇਵਾਂਗੇ, ਟਾਪਾ ਜਮਾਂ ਨਵਾਂ ਬਣ ਜੂ, ਨਵਾਂ, ਜਿਵੇਂ ਕੰਪਨੀ ਬ੍ਰਾਂਡ ਹੁੰਦਾ ਹੈ। ਇਹੋ ਜਿਹੀ ਟ੍ਰਿਕ ਦੱਸਾਂਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਦੱਸਣ ਲੱਗਿਆ ਤੁਹਾਨੂੰ ਨਵੀਂ ਅਪਡੇਟ। ਆ ਜਾਓ ਕੇਰਾਂ। ਲੈ ਵੀ ਸਾਡੇ ਲਵੇ ਹੈਗਾ ਇੱਕ ਪੇਂਟ। ਇਹ ਇਹੋ ਜਿਹਾ ਪੇਂਟ ਹੈ ਜਿਹੜਾ ਪਲਾਸਟਿਕ ਦੇ ਉੱਪਰ ਹੀ ਕੰਮ ਕਰਦਾ ਹੈ, ਕੋਈ ਹੋਰ ਚੀਜ਼ਾਂ ਤੇ ਕੰਮ ਨਹੀਂ ਜਲਦੀ ਕਰਦਾ। ਇਹ ਪਲਾਸਟਿਕ ਵਾਸਤੇ ਹੀ ਬਣਿਆ, ਪਲਾਸਟਿਕ ਤੇ ਹੀ ਕੰਮ ਕਰਦਾ ਬਾਈ, ਠੀਕ ਹੈ। ਤੇ ਇਹਦੇ ਨਾਲ ਤੁਸੀਂ ਨਾ ਜਿਹੜੀ ਸਕੂਟਰੀ ਹੈ ਉਹਦੇ ਟਾਪੇ ਵਗੈਰਾ, ਬੰਪਰ ਵਗੈਰਾ, ਪਲਾਸਟਿਕ ਦੀ ਚੀਜ਼ ਜਿਹੜੀ ਵੀ ਮਰਜ਼ੀ ਹੋਵੇ ਉਹਦੇ ਉੱਪਰ ਮਾਰ ਦਿਓ, ਕਿਉਂਕਿ ਇਹ ਉਤਰਦਾ ਨਹੀਂ ਹੈਗਾ। ਜਿਹੜਾ ਆਪਾਂ ਨਾਰਮਲ ਪੇਂਟ ਲੈ ਲੈਂਦੇ ਹਾਂ ਦੂਜਾ, ਉਹ ਉਤਰ ਜਾਂਦਾ ਹੈ। ਇਹਨੂੰ ਕਹਿੰਦੇ ਨੇ ਮੈਟ ਬਲੈਕ ਪੇਂਟ। ਆਹ ਦੇਖੋ, ਮੈਟ ਬਲੈਕ, ਇਹ ਕਿਸੇ ਵੀ ਤੁਸੀਂ ਦੁਕਾਨ ਤੋਂ ਲੈ ਸਕਦੇ ਹੋ ਬਈ। ਆਪਾਂ ਕੀ ਕਰਾਂਗੇ, ਇਹਨੂੰ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਅਸੀਂ ਰਲਾ ਚੁੱਕੇ ਹਾਂ, ਇਹਦੇ ਥਿਨਰ ਵਗੈਰਾ ਪਾ ਕੇ। ਤੁਸੀਂ ਪੈਟਰੋਲ ਵੀ ਪਾ ਸਕਦੇ ਹੋ। ਇੱਕ ਵਾਰੀ ਆਪਾਂ ਇਹਦੇ ਵਿੱਚ ਪਾ ਕੇ, ਤੇ ਇਹਦੇ ਵਿੱਚ ਪਾਇਆ ਹੋਇਆ ਸਾਡਾ ਥਿਨਰ ਆ, ਠੀਕ ਹੈ। ਤੇ ਆਪਾਂ ਹੁਣ ਗੰਨ ਦੇ ਵਿੱਚ ਪਾਵਾਂਗੇ, ਗੰਨ ਵਿੱਚ ਪਾ ਕੇ ਇਹਦੇ ਉੱਪਰ ਮਾਰ ਕੇ ਤੁਹਾਨੂੰ ਦਿਖਾਵਾਂਗੇ ਕਿੰਨਾ ਘੈਂਟ ਰਿਜ਼ਲਟ ਆ ਬਈ ਇਹਦਾ, ਪੂਰਾ ਵਧੀਆ ਰਿਜ਼ਲਟ ਹੈ। ਤੁਸੀਂ ਵੀ ਇਹ ਕੰਮ ਕਰ ਸਕਦੇ ਹੋ ਬਈ। ਜੇ ਤੁਸੀਂ ਆਪ ਨਹੀਂ ਕਰਨਾ ਤਾਂ ਕਿਸੇ ਕਾਰਾਂ ਵਾਲੇ ਤੋਂ ਜਾਂ ਕੋਈ ਵੀ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ ਬਈ, ਉਹਨਾਂ ਤੋਂ ਤੁਸੀਂ ਕਰਵਾ ਸਕਦੇ ਹੋ। ਇਹਨੂੰ ਤੁਹਾਨੂੰ ਮਾਰ ਕੇ ਦਿਖਾਉਂਦੇ ਆ ਕਿੰਨੀ ਵਧੀਆ ਰਿਜ਼ਲਟ ਆਊਗਾ। ਇਹ ਪਲਾਸਟਿਕ ਦੀ ਚੀਜ਼ ਤੇ ਹਰੇਕ ਤੇ ਮਾਰ ਸਕਦੇ ਹੋ ਬਈ ਤੁਸੀਂ। ਪੂਰੀ ਘੈਂਟ ਗੱਲਬਾਤ ਹੈ, ਘੈਂਟ ਗੱਲਬਾਤ ਹੈ ਬਈ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਕੇਰਾਂ ਦੱਬ ਕੇ। ਜਿੰਨੇ ਵੀ ਵੀਰ ਜੁੜੇ ਹੋਏ ਨੇ, ਸ਼ੇਅਰ ਕਰੋ ਵੀਡੀਓ ਨੂੰ ਕੇਰਾਂ। ਲੈ ਵੀ ਆਇਓ ਕਰ ਦਿਖਾਈਏ। ਆ ਦੇਖੋ, ਇਹ ਨਾ ਤਾਂ ਜ਼ਿਆਦਾ ਬਲੈਕ ਕਰਦਾ ਹੈ ਤੇ ਨਾ ਜ਼ਿਆਦਾ ਖੁਸ਼ਕ ਕਰਦਾ ਹੈ। ਕੱਲੀ ਬਸ ਐਦਾਂ ਹੀ ਗੱਲ ਬਣਾ ਦੋ ਬਈ। ਇਹ ਬਾਅਦ ਦੇ ਵਿੱਚ ਐਂ ਲੱਗੂ ਜਿਵੇਂ ਰੰਗ ਮਾਰਿਆ ਹੀ ਨਹੀਂ ਹੁੰਦਾ ਇਹਦੇ ਉੱਪਰ। ਪੂਰਾ ਵਧੀਆ ਰਿਜ਼ਲਟ ਹੈ, ਪੂਰਾ ਵਧੀਆ ਬਈ। ਘੈਂਟ ਗੱਲਬਾਤ ਬਣ ਜੂ, ਘੈਂਟ। ਨਾਲ ਦੀ ਨਾਲ ਗੱਲ ਬਣਦੀ ਵੀ ਜੀ।
ਹਾਂਜੀ ਹਾਂਜੀ, ਬਣੀ ਜਾਂਦੀ ਹੈ ਪੂਰੀ ਵਧੀਆ ਜੀ।
ਸਿਰਾ ਲੱਗਿਆ ਪਿਆ ਨਾ?
ਜਮਾ ਹੀ ਜਮਾ।
ਮੈਂ ਕਹਿੰਦਾ ਜ਼ਮੀਨ ਅਸਮਾਨ ਦਾ ਫਰਕ ਹੋ, ਤੁਹਾਨੂੰ ਦੋਨੇ ਸਾਈਡਾਂ ਦਿਖਾਵਾਂਗੇ, ਕਿਉਂਕਿ ਇੱਕ ਸਾਈਡ ਅਸੀਂ ਇੱਧਰ ਤੇ ਕਵਰ ਕਰਾਂਗੇ ਤੇ ਇੱਕ ਸਾਈਡ ਇੱਧਰ ਨੂੰ ਕਰਾਂਗੇ, ਠੀਕ ਹੈ ਜੀ। ਤੁਹਾਨੂੰ ਦੋਨਾਂ ਸਾਈਡਾਂ ਦੇ ਫਰਕ ਦਿਖਾਵਾਂਗੇ, ਕਿੰਨਾ ਜ਼ਿਆਦਾ ਫਰਕ ਹੈ ਇਹਦੇ 'ਚ।
ਉਹ ਵੀ ਨਵਾਂ ਹੀ ਬਣਾਤਾ ਹਨਾ ਜੀ।
ਜਮੀ ਨਵਾਂ ਬਣ ਜੂ। ਇਹ ਉਤਰਦਾ ਵੀ ਨਹੀਂ ਹੈਗਾ, ਇਹ ਗੱਲ ਦਾ ਵੀ ਰਿਜ਼ਲਟ ਹੈ। ਨਾ ਤੁਹਾਡੇ ਕੱਪੜਿਆਂ ਨੂੰ ਲੱਗੇ, ਨਾ ਪੇਪੜੀ ਬਣੇ ਇਹਦੀ। ਜਿਹੜੇ ਰੰਗ ਦੂਜੇ ਹੁੰਦੇ ਨੇ ਉਹਨਾਂ ਦੀ ਪੇਪੜੀ ਵੀ ਬਣ ਜਾਂਦੀ ਹੈ, ਇਹਦੀ ਕੋਈ ਪੇਪੜੀ ਨਹੀਂ ਬਣਨੀ, ਨਾ ਮੁੜ ਕੇ ਉਤਰਨਾ ਬਈ ਇਹ। ਆ ਦੇਖ ਸਕਦੇ ਹੋ ਬਈ, ਕਰੋ ਚੈੱਕ, ਇੱਧਰਲਾ ਵੀ ਕਰ ਸਕਦੇ ਹੋ ਚੈੱਕ ਵੀ, ਇੱਧਰੋਂ ਵੀ ਕਰ ਸਕਦੇ ਹੋ।
ਪਹਿਲਾਂ ਇਧਰੋਂ ਕਰੋ।
ਆ ਇਧਰੋਂ ਕਰੋ ਚੈੱਕ ਤੇ ਹੁਣ ਇਧਰੋਂ ਕਰੋ ਚੈੱਕ। ਲੈ ਵੀ ਇੱਧਰ ਲਿਆ ਕੈਮਰਾ, ਇਧਰੋਂ ਮਾਰ ਕੈਮਰਾ ਦੂਰ ਆ ਕੇ, ਕਿਉਂਕਿ ਸਾਰਾ ਵੀਡੀਓ 'ਚ ਪਤਾ ਲੱਗੇ ਬਾਈਆਂ ਨੂੰ ਵੀ ਕੀ ਗੱਲਬਾਤ ਆ। ਸਹੀ ਗੱਲ ਦਾ ਸਹੀ ਰਿਜ਼ਲਟ ਹੁੰਦਾ ਨਾ। ਲੈ ਵੀ ਦੇਖ ਸਕਦੇ ਹੋ ਬਾਈ ਸਾਰਾ, ਤੇ ਪਰਲੀ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਦੋਨੇ ਸਾਈਡਾਂ ਨੂੰ ਚੈੱਕ ਕਰੋ ਬਾਈ। ਲੈ ਵੀ ਕਿਹੜੇ ਕਿਹੜੇ ਵੀਰ ਨੂੰ ਇਹ ਫਾਰਮੂਲਾ ਵਧੀਆ ਲੱਗਿਆ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ, ਕਿਉਂਕਿ ਅਸੀਂ ਕਾਫੀ ਜ਼ਿਆਦਾ ਮਿਹਨਤ ਦੇ ਨਾਲ ਵੀਡੀਓ ਬਣਾਉਂਦੇ ਆ ਤੁਹਾਨੂੰ ਦੱਸਣ ਵਾਸਤੇ, ਕਿਉਂਕਿ ਅਸੀਂ ਵੱਧ ਤੋਂ ਵੱਧ ਤੁਹਾਡਾ ਖਰਚਾ ਬਚਾ ਸਕੀਏ, ਜਿਵੇਂ ਵੀ ਹੋਵੇ ਤੁਹਾਡੇ ਪੁਰਾਣੀਆਂ ਚੀਜ਼ਾਂ ਨੂੰ ਅਸੀਂ ਨਵੀਆਂ ਬਣਾ ਸਕਦੇ ਆ। ਇਸ ਤਰ੍ਹਾਂ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਤੇ ਸਾਡੀ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ ਬਈ, ਕਮੈਂਟ ਕਰੋ, ਕਮੈਂਟ ਕਰਕੇ ਦੱਸੋ ਜ਼ਰੂਰ, ਕਿਉਂਕਿ ਸਾਨੂੰ ਵੀ ਪਤਾ ਲੱਗੇ ਜਿਹੜੇ ਸਾਡੇ ਫੋਲੋਵਰ ਨੇ ਉਹਨਾਂ ਨੂੰ ਕੀ ਚੀਜ਼ ਪਸੰਦ ਆਉਂਦੀ ਹੈ, ਕੀ ਨਹੀਂ ਆਉਂਦੀ। ਜਿਹੜੀ ਚੀਜ਼ਾਂ ਦੀ ਤੁਹਾਨੂੰ ਦਿੱਕਤ ਆਉਂਦੀ ਹੈ ਉਸ ਤੇ ਸਾਨੂੰ ਕਮੈਂਟ ਕਰੋ, ਤੁਹਾਨੂੰ ਵੀਡੀਓ ਜ਼ਰੂਰ ਪਾਵਾਂਗੇ। ਕਿਸੇ ਵੀ ਦਿੱਕਤ ਹੋਵੇ ਮੋਟਰਸਾਈਕਲ ਦੇ ਵਿੱਚ ਤੇ ਸਕੂਟਰੀ ਦੀ ਹੋਵੇ ਤੇ ਪ੍ਰੋਬਲਮ ਹੈਗੀ ਤਾਂ ਵੀਡੀਓ 'ਚ ਕਮੈਂਟ ਕਰਕੇ ਦੱਸਿਓ ਜ਼ਰੂਰ ਬਈ। ਤੇ ਘੰਟੀ ਨੂੰ ਕਰ ਦਿਓ ਕੰਟੀਨਿਊ ਆਲ ਤੇ ਦੇਖੋ ਅਗਲੀ ਵੀਡੀਓ ਨੈਕਸਟ।